ਹੁਣ ਡਰ ਕਾਹਦਾ, ਹੁਣ ਡਰ ਕਾਹਦਾ, ਗੁਰੂ ਨਾਨਕ ਫੜ ਲਈ ਬਾਂਹ, ਹੁਣ ਡਰ ਕਾਹਦਾ, ਉਹ ਹੁਣ ਡਰ ਕਾਹਦਾ। ਗੁਰੂ ਨਾਨਕ ਫੜ ਲਈ ਬਾਂਹ ਜੀ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ। ਗੁਰੂ ਨਾਨਕ ਫੜ ਲਈ ਬਾਂਹ, ਹੁਣ ਡਰ ਕਾਹਦਾ। ਬੋਲੋ ਸੰਗਤਾਂ। ਗੁਰੂ ਨਾਨਕ ਫੜ ਲਈ ਬਾਂਹ ਜੀ, ਹੁਣ ਡਰ ਕਾਹਦਾ,
ਹੁਣ ਡਰ ਕਾਹਦਾ, ਗੁਰੂ ਨਾਨਕ ਫੜ ਲਈ ਬਾਂਹ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਓ ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। ਹੱਥ ਜੋੜ ਖੜਾ ਤੇਰੇ ਦਰ ਤੇ, ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲਾਹੌਰਾਂ ਦੀ ਸਾਬੀ ਵਿੱਚ ਪਰਚੇ।
ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸੋ ਗੱਲ ਕਰਦੇ ਹਾਂ ਮਿਸਲ ਸਤਲੁਜ, ਜੋ ਕਿ ਆਪਾਂ ਨੂੰ ਪਤਾ ਹੀ ਹੈ ਇਹ ਸੰਸਥਾ ਬਣੀ ਹੋਈ ਹੈ। ਜ- ਪਿਛਲੇ ਜੋ ਪਿਛਲੇ ਛੇ ਮਹੀਨੇ ਪਹਿਲਾਂ ਹੜ੍ਹ ਆਏ ਸਨ, ਉਹਨਾਂ ਦੇ ਵਿੱਚ ਵੀ ਸੰਸਥਾ ਦਾ ਬਹੁਤ ਵੱਡਾ ਸਹਿਯੋਗ ਰਿਹਾ। ਸਾਨੂੰ ਵੀ ਇਹਨਾਂ ਦੇ ਨਾਲ ਸੇਵਾ ਕਰਨ ਦਾ ਮੌਕਾ ਮਿਲਿਆ। ਅੱਜ ਬਲਾਕ ਮਾਜਰੀ ਗੁਰਦੁਆਰਾ ਸ੍ਰੀ ਗੁਰੂ ਗੁਰਦੁਆਰਾ ਗੜੀ ਭੋਰਖਾ ਸਾਹਿਬ ਵਿਖੇ ਅੱਜ ਮਿਸ਼ਨ ਸਤਲੁਜ ਦੇ ਵਿੱਚ ਬਾਈ ਜੁਝਾਰ ਸਿੰਘ ਜੀ, ਜੋ ਮੁੱਲਾਂਪੁਰ ਗਰੀਬਦਾਸ ਤੋਂ ਹੈ, ਉਹਨਾਂ ਦੇ ਵਿੱਚ ਅੱਜ ਇਹਨਾਂ ਨੇ ਜੁਆਇਨਿੰਗ ਕੀਤੀ ਆ ਪੂਰੀ ਟੀਮ ਦੇ ਸਮੇਤ। ਗੱਲ ਕਰਦੇ ਆ ਵੀਰ ਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਤੁਹਾਡੇ ਵੱਲੋਂ ਅੱਜ ਮਿਸ਼ਨ ਸਤਲੁਜ ਦੇ ਵਿੱਚ ਅੱਜ ਜੁਆਇਨਿੰਗ ਕੀਤੀ ਗਈ ਜੀ।
ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬਹੁਤ ਖੁਸ਼ੀ ਹੈ ਜੀ। ਅਸੀਂ ਬਾਈ ਜੀ ਨਾਲ ਜੁੜੇ ਹਾਂ। ਬਾਈ ਜੀ ਨਾਲ ਜੁੜ ਕੇ ਅਸੀਂ ਪੰਜਾਬ ਦੇ ਮਸਲਿਆਂ ਦਾ ਹੱਲ ਕਰਾਂਗੇ। ਸਾਡੇ ਜੋ ਵੀ ਸਾਨੂੰ ਨੌਜਵਾਨੀ ਦਾ ਸਾਥ ਚਾਹੀਦਾ ਹੈ। ਅਸੀਂ ਬਾਈ ਜੀ ਦੇ ਥੱਲੇ ਕੰਮ ਕਰਕੇ ਅਸੀਂ ਸਾਰਾ ਪੰਜਾਬ ਆਪਣਾ ਜੋ ਵੀ ਹੋਇਆ, ਅਸੀਂ ਮਿਲ ਕੇ ਬਾਈ ਜੀ ਨਾਲ ਕੰਮ ਕਰਾਂਗੇ।
ਸੋ ਤੁਸੀਂ ਆਉਣ ਵਾਲੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹੀ ਹੈ ਜੀ, ਆਪਣੇ ਨੌਜਵਾਨ ਯੂਥ ਨਾਲ ਜੁੜੋ, ਵੱਧ ਤੋਂ ਵੱਧ ਜੁੜੋ। ਜੇ ਆਪਾਂ ਜੁੜਾਂਗੇ ਤਾਂ ਹੀ ਅਸੀਂ ਕੰਮ ਕਰਾਂਗੇ। ਅਸੀਂ ਪਹਿਲੀਆਂ ਸਰਕਾਰਾਂ ਵੇਖ ਚੁੱਕੇ ਹਾਂ, ਸਾਨੂੰ ਕੋਈ ਕਿਸੇ ਦਾ ਸਹਿਯੋਗ ਨਹੀਂ ਹੈ। ਅਸੀਂ ਬਾਈ ਜੀ ਨਾਲ ਜੁੜੇ ਹਾਂ, ਸਾਨੂੰ ਬਾਈ ਜੀ ਦਾ ਬਹੁਤ ਸਹਿਯੋਗ ਹੈ। ਅਸੀਂ ਇਹੀ ਚਾਹੁੰਦੇ ਨੌਜਵਾਨਾਂ ਨੂੰ ਵੀ ਵੱਧ ਤੋਂ ਵੱਧ ਜੁੜੋ ਅਸੀਂ ਬਾਈ ਜੀ ਨਾਲ।
ਸੋ ਗੱਲ ਕਰਦੇ ਹਾਂ ਜੀ ਇਸ ਮਿਸ਼ਨ ਦੇ ਜੋ ਚਲਾਉਣ ਵਾਲੇ ਅਹੁਦੇਦਾਰ ਨੇ, ਉਹਨਾਂ ਦੇ ਨਾਲ, ਬਰਾੜ ਸਾਹਿਬ ਜੀ ਨਾਲ। ਸਰ, ਤੁਸੀਂ ਅੱਜ ਨਵੀਂ ਜੁਆਇਨਿੰਗ ਕੀਤੀ ਹੈ ਵੀਰ ਜੀ ਦੀ, ਕਿਵੇਂ ਦੇਖਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਗੱਲ ਤਾਂ ਇਹ ਹੈ ਕਿ ਬਹੁਤ ਉਤਸ਼ਾਹ ਵਾਲੇ ਨੌਜਵਾਨ ਆ ਇਹ ਸਾਰੇ। ਪਿੱਛੇ ਵੀ ਅਸੀਂ ਮਿਲਦੇ ਰਹੇ ਹੈਗੇ ਆ ਤੇ ਬਹੁਤ ਸਾਡੇ ਵਾਸਤੇ ਤਾਂ ਬਹੁਤ ਖੁਸ਼ੀ ਦੀ ਗੱਲ ਆ ਕਿ ਐਡੀ ਵੱਡੀ ਗਿਣਤੀ 'ਚ ਜਿਹੜੇ ਨੌਜਵਾਨ ਮਿਸਲ ਨਾਲ ਜੁੜ ਰਹੇ ਆ। ਮਿਸਲ ਸਤਲੁਜ ਨੌਜਵਾਨਾਂ ਦਾ ਹੀ ਪਲੇਟਫਾਰਮ ਆ, ਸਮਝ ਲਓ। ਮੇਰਾ ਰੋਲ ਤਾਂ ਇੱਕ ਕੋਆਰਡੀਨੇਟਰ ਦਾ ਕਹਿ ਲਓ ਜਾਂ ਇੱਕ ਉਸ ਤਰੀਕੇ ਦਾ ਹੈਗਾ ਕਿ ਇੱਕ ਜਿਵੇਂ ਬਜ਼ੁਰਗ ਹੁੰਦਾ ਘਰ 'ਚ ਵੀ ਹਾਂ ਵੀ ਇਹਨਾਂ ਵਾਸਤੇ ਵਸੀਲੇ, ਇਹਨਾਂ ਵਾਸਤੇ ਜੋ ਜ਼ਰੂਰਤਾਂ ਹੈ, ਇਹਨਾਂ ਨੂੰ ਅੱਗੇ ਲੀਡਰਸ਼ਿਪ 'ਚ ਲੈ ਕੇ ਆਉਂਦੀ ਆਪਦੇ ਆਪਦੇ ਇਲਾਕੇ 'ਚ। ਇਹ ਮੇਰਾ ਤਹੱਈਆ ਹੈ ਕਿ ਵੀ ਪੰਜਾਬ ਦੇ ਵਿੱਚ ਜੇ ਜੇ ਪੰਜਾਹ ਸੱਠ ਸਿਰ ਕੱਢਵੇਂ ਅੱਡ ਅੱਡ ਬਲਾਕ ਲੈਵਲ 'ਤੇ ਲੀਡਰਸ ਨਿਕਲੇ ਹੋਣ, ਅੱਡ ਅੱਡ ਲੀਡਰਸ਼ਿਪ 'ਤੇ ਨਿਕਲੇ ਹੋਣ, ਤਾਂ ਪੰਥ ਤੇ ਪੰਜਾਬ ਇੱਕ ਸੁਰੱਖਿਅਤ ਹੱਥਾਂ 'ਚ ਜਾਂਦਾ ਰਹੂਗਾ। ਤਾਂ ਜੋ ਮੈਂ ਜੀਵਨ 'ਚ ਸਿੱਖਿਆ, ਜੋ ਮੈਂ ਹੁਣ ਤੱਕ ਮੇਰੀ ਆਪਦੀ ਮੇਰੀ ਜੋ ਰਹੀ ਆ, ਨੌਲੇਜ ਰਹੀ ਆ, ਜਾਂ ਜੋ ਮੈਂ over a period of time ਅੱਡ ਅੱਡ ਜਗ੍ਹਾ 'ਤੇ ਕੰਮ ਕਰਕੇ ਜੋ ਵੀ ਸਿੱਖਿਆ, ਤਾਂ ਉਹ ਮੈਂ ਇਹਨਾਂ ਨੂੰ ਇਹਨਾਂ ਨਾਲ ਸਾਂਝੀ ਕਰਨਾ ਚਾਹੁੰਦਾ, ਤਾਂ ਕਿ ਇਹ ਆਉਣ ਵਾਲੇ ਟਾਈਮ 'ਚ ਜਿਹੜਾ ਜਿਵੇਂ ਆਪਾਂ ਰੀਲੇ ਦਾ ਬੈਟਨ ਫੜਾ ਦਿੰਦੇ ਹਾਂ ਅਗਲੀ ਪੀੜ੍ਹੀ ਨੂੰ, ਤਾਂ ਉਵੇਂ ਇਹ ਸੰਭਾਲ ਸਕਣ ਸਾਰੇ ਨੂੰ। ਮਿਸਲ ਸਤਲੁਜ ਦਾ ਜਿਹੜਾ ਮੁੱਖ ਟੀਚਾ ਜਾਂ ਕਾਰਜ ਹੈਗਾ ਕਿ ਵੀ ਪੰਜਾਬ ਨੂੰ ਕੇਂਦਰਿਤ ਸਮਝ ਕੇ ਪੰਜਾਬ ਦੇ ਅਨੁਸਾਰ ਉਹਦੀਆਂ ਨੀਤੀਆਂ ਹੋਣ ਇੱਥੋਂ ਦੀਆਂ, ਇੱਥੋਂ ਦੀ ਜਿਹੜੀ ਸਰਕਾਰ ਆ ਜਾਂ ਇੱਥੋਂ ਦੀ ਜਿਹੜੇ ਕਾਨੂੰਨ ਵਿਵਸਥਾ ਉਹ ਪੰਜਾਬੀਅਤ ਦੀ ਰਵਾਇਤ ਨੂੰ ਕਾਇਮ ਕਰਕੇ ਚੱਲਦੀ ਹੋਵੇ, ਉਹੀ ਪਾਲਿਸੀਜ਼ ਇੱਥੇ ਲਾਗੂ ਹੋਣ। ਉਹਦੇ ਇਲਾਵਾ ਆਪਾਂ ਆਪਦੇ ਸੱਭਿਆਚਾਰ ਨੂੰ, ਆਪਦੇ ਲੋਕਾਂ ਨੂੰ, ਆਪਦੀ ਬੋਲੀ ਨੂੰ ਬਚਾਉਣਾ ਹੈ ਤੇ ਜੋ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹਨੂੰ ਉਹਨਾਂ ਬੁਲੰਦੀਆਂ 'ਤੇ ਮੁੜ ਪਹੁੰਚਾਉਣਾ ਜਿਹੜੀਆਂ ਤੇ ਕਿਸੇ ਟਾਈਮ ਇਹ ਖਾਲਸਾ ਰਾਜ ਵੇਲੇ ਹੁੰਦੀ ਸੀ।
ਸੋ ਤੁਸੀਂ ਦੇਖਿਆ ਇਹ ਆਪਣੇ ਭਾਈ ਸਾਹਿਬ ਦੇ ਵਿਚਾਰ ਕਿ ਪਾਰਟੀ ਤੋਂ ਉੱਪਰ ਉੱਠ ਕੇ ਆਪਾਂ ਨੂੰ ਇਹੋ ਜਿਹੀ ਸੰਸਥਾ ਦੇ ਨਾਲ ਜ਼ਰੂਰ ਜੁੜਨਾ ਚਾਹੀਦਾ ਹੈ। ਸਾਡੇ ਵੱਲੋਂ ਵੀ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਇਹਨਾਂ ਦੇ ਨਾਲ ਜੁੜੋ ਤੇ ਆਪਣਾ ਸੇਵਾ ਦੇ ਵਿੱਚ ਹਿੱਸਾ ਪਾਓ।
ਅੱਜ ਦਾ ਜੋ ਮਿਸਲ ਸਤਲੁਜ ਦੇ ਅਜੈਪਾਲ ਸਿੰਘ ਬਰਾੜ, ਉਹਨਾਂ ਦੀ ਚੋਣ ਕੀਤੀ ਗਈ ਹੈ। ਸਰਦਾਰ ਜੁਝਾਰ ਸਿੰਘ ਨੂੰ ਹਲਕਾ ਖਰੜ ਦਾ ਦਿਹਾਤੀ ਯੂਥ ਦਾ ਪ੍ਰਧਾਨ ਮਿਸਲ ਦਾ ਚੁਣਿਆ ਗਿਆ ਹੈ, ਜਿੱਥੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਕਿ ਆਪਣੀਆਂ ਪੰਥ ਪ੍ਰਤੀ, ਸਮਾਜ ਪ੍ਰਤੀ ਜੋ ਜ਼ਿੰਮੇਵਾਰੀਆਂ ਹੈ, ਉਹਨਾਂ ਨੂੰ ਸੁਚੱਜੇ ਢੰਗ ਨਾਲ।
ਬਾਲਾਂ ਦਾ ਉਹ ਦੇਖੋ ਹੌਸਲਾ ਬੁਲੰਦ ਕਿੰਨੇ ਬਾਲਾਂ ਦਾ, ਉਹ ਇੱਕ ਸੱਤ ਦਾ ਤੇ ਦੂਜਾ ਨੌ ਸਾਲਾਂ ਦਾ, ਉਹ ਕਿੰਨਾ ਹੌਸਲਾ ਬੁਲੰਦ ਦੇਖੋ ਬਾਲਾਂ ਦਾ। ਉਹ ਨਿੱਕਾਂ ਚੀਤੀਆਂ ਨੇ ਕੰਮ ਵੱਡੇ ਕਰਦੇ, ਉਹ ਨਿੱਕਾਂ ਚੀਤੀਆਂ ਨੇ ਕੰਮ ਵੱਡੇ ਕਰਦੇ, ਉਹ ਕੌਮ ਨੂੰ ਉਹ ਨਵੀਂ ਸੇਧ ਗਏ। ਉਹ ਜਿਹੜੀ ਉਮਰ ਖਿਡੌਣਿਆਂ ਨਾਲ ਖੇਡਦੇ ਨੇ ਬੱਚੇ, ਪੁੱਤ ਦਸ਼ਮੇ ਪਿਤਾ ਦੇ ਮੌਤ ਨਾਲ ਖੇਡ ਗਏ। ਉਹ ਜਿਹੜੀ ਉਮਰ ਖਿਡੌਣਿਆਂ ਨਾਲ ਖੇਡਦੇ ਨੇ ਬੱਚੇ, ਪੁੱਤ ਦਸ਼ਮੇ ਪਿਤਾ ਦੇ ਮੌਤ ਨਾਲ ਖੇਡ ਗਏ।
ਵਾਹਿਗੁਰੂ ਜੀ।
ਸਤਲੁਜ ਨਾਲ ਜੁੜੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਉਹਨਾਂ ਨੂੰ ਮੁਬਾਰਕਾਂ। ਗੁਰੂ ਮਹਾਰਾਜ ਕਿਰਪਾ ਕਰੇ, ਤੁਹਾਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ੇ। ਤੁਸੀਂ ਸਾਰੇ ਅਜੇਪਾਲ ਸਿੰਘ ਬਰਾੜ ਸਾਹਿਬ ਦਾ ਸਾਥ ਦੇ ਰਹੇ ਹੋ, ਕਿਉਂਕਿ ਉਹਨਾਂ ਦੀ ਵੱਡੀ ਕੁਰਬਾਨੀ ਆ। ਦਾਸ ਦੇ ਨਾਲ ਉਹਨਾਂ ਦਾ ਬਹੁਤ ਪਿਆਰ ਹੈ ਤੇ ਵਧੀਆ ਇਨਸਾਨ ਆ, ਉਹਦਾ ਤੁਸੀਂ ਸਾਥ ਦਿਓ। ਉਹਨਾਂ ਦੀ ਵਿਚਾਰ, ਉਹਨਾਂ ਨੂੰ ਗਿਆਨ ਬਹੁਤ ਆ, ਤੁਸੀਂ ਉਹਨਾਂ ਤੋਂ ਗਿਆਨ ਲੈ ਕੇ ਅੱਗੇ ਵਧਣ ਦੀ ਆਪਾਂ ਕੋਸ਼ਿਸ਼ ਕਰੀਏ। ਸਮੂਹ ਸੰਗਤ ਵਿੱਚ ਕਈ ਚਿਹਰੇ ਵਧੀਆ ਪਹੁੰਚੇ ਆ, ਜਿਨ੍ਹਾਂ ਵਿੱਚ ਹਰਜੀਤ ਸਿੰਘ ਗਰੇਵਾਲ ਦੇ ਡੈਡੀ ਮਨਦੀਪ ਸਿੰਘ ਜੀ ਥੋੜਾ ਲੇਟ ਹੋ ਗਏ, ਉਹ ਵੀ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਸਮੂਹ ਜਿੰਨੀ ਵੀ ਸੰਗਤ ਆਈ ਆ, ਸਾਰਿਆਂ ਦਾ ਦਾਸ ਵੱਲੋਂ ਤੇ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।